ਦੇਸ਼ ਕੁਸ਼ਤੀ ਲਈ ਵਾਹ ਜੀ ਵਾਹਦਰ ਕੁਸ਼ਤੀ ਵਿਨਾਨ ਦੇ ਵਿੱਚ ਸ਼ੁਰੂ ਹੋ ਗਈ ਨੋਜਬਰ ਨਦਰਮਿਆਂ ਦੇ ਇੱਕ ਪੱਟੀ ਵਾਲਾ ਜੱਸਾ ਪੱਟੀ ਥੋੜੇ ਦਿਨ ਪਹਿਲਾਂ ਸਵਾਜਪੁਰ ਤੋਂ ਘੋੜੇ ਦਾ ਬਿਨਰ ਹੈ ਵਾਹ ਬਈ ਹਰਿਆਣੇ ਵਾਲਾ ਅੱਜ ਹੋਰ ਹਰਿਆਣੇ ਵਾਲਾ ਸਵਾਜਪੁਰ ਦੀ ਝੰਡੀ ਪੱਟ ਕੇ ਲੈ ਗਿਆ ਸੀ 5 ਲੱਖ ਦਾ ਘੋੜਾ ਜਿੱਤ ਕੇ ਵਾਕੇ ਨੁਕੜਾ ਘੋੜਾ ਲੈ ਚਾਗੇ ਉਹ ਜਾਓ ਜੀ ਬੰਦਾ ਜੀ ਤੇ ਆਪਣੇ ਉਧਰੋਂ ਨਾਮ ਲੈ ਲੋ ਕੈਂਥਲ ਵਾਲਿਆ ਇਹ ਤੈਂਪਲ ਹਰਿਆਣੇ ਸ਼ਹਿਰ ਦਾ ਬੱਲੇ ਤੇਰੇ ਉਹ ਖੁੱਚ ਕੱਢਣ ਦੀ ਕੋਸ਼ਿਸ਼ ਕੀਤੀ ਉਹ ਬੱਲੇ ਤੇਰੇ ਨਹੀਂ ਰਿਸਾ ਤੇਰੀਆਂ ਹਰਿਆਣੇ ਵਾਲਿਆ ਉਧਰ ਜੱਸਾ ਵੀ ਜੱਸਾ ਹੀ ਆ ਜੱਸਾ ਪੱਟੀ ਐਕਸਪ੍ਰੈਸ ਕਹਿੰਦੇ ਆ ਵਾਹ ਜੀ ਵਾਦ ਦੇ ਉਹ ਬੱਲੇ ਤੇਰੇ ਨਹੀਂ ਰਿਸਾ ਤੇਰੀਆਂ ਸੋਹਣਿਆ ਉਹ ਨਹੀਂ ਮੰਨਦਾ ਹਜਾ ਹਰਿਆਣੇ ਵਾਲਾ ਉਹ ਬੱਲੇ ਉਹ ਬੱਲੇ ਇੱਕ ਛੋਟੀ ਗੱਲ ਨਹੀਂ ਜੱਸੇ ਨਾਲ ਘੁਲਣਾ ਵੀ ਕੋਈ ਛੋਟੀ ਗੱਲ ਨਹੀਂ ਬਾਕੀ ਭਲਵਾਨ ਦੇ ਨੇਚੇ ਉੱਠਣਾ ਹਾਥੀ ਦੇ ਥੱਲੇ ਲੰਘਣ ਵਾਲੀ ਗੱਲ ਹੁੰਦੀ ਹੈ ਇੱਕ ਪਾਸੇ ਪੱਟੀ ਵਾਲਾ ਕਾਲੇ ਰਗੋੜ ਦੇ ਵਿੱਚ ਸਿੱਖੀ ਵੀ ਕੈਮ ਰੱਖੀ ਹੈ ਗੱਭਰੂ ਨੌਜਵਾਨ ਨੇ ਟੋਲੀ 1 ਮਿੰਟ ਦਾ ਸਮਾਂ ਦੇ ਪਿੱਛੇ ਜੀ ਅੱਜ ਤੋਂ ਜੇਕਰ ਸਾਲ ਤੋਂ ਸਾਲ ਪਹਿਲਾਂ ਦੀ ਗੱਲ ਕਰੀਏ ਪਾਸੇ ਹਰਿਆਣਾ ਦੂਜੇ ਪਾਸੇ ਪੰਜਾਬ ਦਾ ਯੁੱਧ ਚੱਲ ਰਿਹਾ ਹੈ ਇੱਕ ਪਾਸੇ ਜੱਸਿਆ ਦੂਜੇ ਪਾਸੇ ਅਜਾ ਹਾਂ ਯੱਪ ਹੋ ਗਿਆ ਉਹ ਯੱਪ ਹੋ ਗਿਆ ਬਹੁਤ ਜੀ ਮੇਰੇ ਸੋਹਣਿਆ ਉਹ ਨਹੀਂ ਵੀ ਹਾ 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 ਦਾਤੋ ਦਾ ਇੱਕ ਸਕਿੰਟ ਵੀ ਪਲਵਾਨ ਰੁਕੇ ਨਹੀਂ ਇੱਕ ਸਕਿੰਟ ਵੀ ਇਹ ਪੱਟੀ ਵਾਲੇ ਉੱਪਰ ਆ ਗਿਆ ਇੱਕ ਤਾੜੀ ਪੱਟੀ ਵਾਲੇ ਦੀ ਜ਼ੋਰਦਾਰ ਮਾਰਦਿਆ ਮੇਰੇ ਵੀਰੋ ਸੁੱਖੇ ਨਹੀਂ ਗੱਗੋ ਤੋਂ ਆ ਜੁੜੇ ਮੇਲੇ ਦੇ ਵਿੱਚ ਕਹਿੰਦੇ ਦੂਰੋਂ ਦੂਰੋਂ ਦੇਖਣ ਨੂੰ ਦੁਨੀਆਂ ਦੇ ਲੱਖਾਂ ਦਾ ਇਕੱਠ ਹੋ ਗਿਆ ਕਿਉਂਕਿ ਇੱਕ ਪਾਸੇ ਅਜੇ ਤੇ ਦੂਜੇ ਪਾਸੇ ਜੱਸਾ ਆ ਇਹ ਪੱਟੀ ਵਾਲਾ ਪਹਿਲੋਂ ਧੰਨਵਾਦ ਕਰਦੇ ਆ ਅੱਜ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਵਾਹ ਜੀ ਵਾਹ ਅੰਮ੍ਰਿਤਸਰ ਦੀਆਂ ਸੇਵਾਵਾਂ ਜਿਹੜੀਆਂ ਨੇ ਸਾਡੇ ਭਪਿੰਦਰਪਾਲ ਪਹਿਲ ਮਾਂਜੀ ਜਾੜਲੇ ਵਾਲੇ ਜਿਨ੍ਹਾਂ ਨੇ ਜੋੜਾ ਮਲਾਈਆਂ ਸਾਡੀ ਪ੍ਰਬੰਧਕ ਕਮੇਟੀ ਨੇ ਪਹਿਲਵਾਨ ਸੱਤੇ ਵੱਡੇ ਪਿਆਰੇ ਸੱਤੇ ਦਿੱਤੇ ਆ ਅੱਜ ਵੀ ਇਹ ਜੋੜਾ ਮਿਲਣ ਦੀ ਸਮਾਵਾ ਜਿਹੜੀ ਸਾਡੇ ਭਵਿੰਦਰਪਾਲ ਜੀ 17 ਗੱਡੀਆਂ ਦੇ ਜੇਤੂ ਸੋਨਾ ਚਾਂਦੀ ਸੋਨੇ ਦੀਆਂ ਮੁੰਦੀਆਂ ਦਾ ਜੇਤੂ ਇਹ ਆ ਅਜੇ ਕੈਂਥਨ ਵਾਲਾ ਹੇਠਲੇ ਪਾਸੇ ਐ ਉਧਰ ਪੱਟੀ ਵਾਲੇ ਨੇ ਰੱਖਿਆ ਤਾੜ ਦੇ ਬੋਟਾ ਭਵਿੰਦਰ ਜੀ ਆ ਬਈ ਬਾ ਕੁਝ ਵੀ ਹੋ ਸਕਦਾ ਵਾਹ ਜੀ ਵਾਹ ਬਹਿ ਗਿਆ ਉੱਪਰ ਤੋੜਦੇ ਨੂੰ ਕਹਿੰਦੇ ਜੱਸਾ ਤੇ ਕੱਟ ਜੇ ਵੀ ਨਹੀਂ ਮੰਦਾ ਉਹ ਵੀ ਨਹੀਂ ਕਿਸੇ ਨੂੰ ਐਨਾ ਜ਼ੋਰ ਇੰਨੇ 10 ਵਜੇ ਦੀ ਗੁਸ਼ਟੀ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ ਬਾ ਵੀ ਬਾਕੇ ਬਸ ਅੰਮੀ ਦੀ ਚੂਰੀ ਦਾ ਬੱਲੇ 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 ਆਹ ਰਸ ਅੰਮੀ ਦੀ ਚੂਰੀ ਦਾ ਬਾਪੂ ਕੋਟ ਬਦਾਮ ਖਵਾਉਂਦਾ ਉਹ ਭੈਣ ਦੁੱਧ ਪਿਉਂਦੀ ਹੈ ਮਲਛ ਛੋਟੇ ਬੰਦੇ ਓਹ ਹੋਹ ਹੋਹ ਬੱਡੇ ਬੱਡੇ ਬੱਲੇ ਓਹ ਹੋਹ ਹੋਹ ਓਏ ਬਾ ਵੀ ਬਾਹ ਏ ਤਾੜਾ ਹਾ ਕਿਸਿਆ ਪੱਟੀ ਵਾਲਾ ਇਹ ਆ ਪੱਟੀ ਜੱ